ਹਾਂਜੀ, ਅੱਜ ਆਪਾਂ ਕੱਟਦੇ ਹਾਂ ਕੂਕਿਆਂ ਵਾਲੀ ਸਲਵਾਰ। ਕੂਕਿਆਂ ਵਾਲੀ ਜਿਹੜੀ ਸਲਵਾਰ ਹੁੰਦੀ ਹੈ, ਇਹ ਆਮ ਸਲਵਾਰ ਜਿਹੜੀ ਆਪਾਂ ਬਣਾਉਣੀ ਆ ਉਹਦੇ ਵਾਂਗੂ ਹੀ ਹੁੰਦੀ ਹੈ, ਬਸ ਇਹਦਾ ਆਪਾਂ ਇਹਦੀ ਲੰਬਾਈ ਜ਼ਿਆਦਾ ਹੁੰਦੀ ਹੈ। ਇਹ ਆਦੀ ਆਪਾਂ ਲੰਬਾਈ ਬਿਆਲੀ ਇੰਚ ਤਿਆਰ ਕਰਾਂਗੇ ਤੇ ਇਹ ਨੀਚੇ ਤੋਂ ਪਜਾਮੀ ਦੀ ਤਰ੍ਹਾਂ ਹੁੰਦੀ ਹੈ, ਉੱਪਰੋਂ ਇਹ ਪੂਰੀ ਉਸੇ ਤਰ੍ਹਾਂ ਹੀ ਸਲਵਾਰ ਬਣਦੀ ਹੈ। ਤੇ ਇਹਦਾ ਆਪਾਂ ਪਹੁੰਚਾ ਜਿਹੜਾ ਹੁੰਦਾ ਹੈ ਪੰਜ ਇੰਚ ਜ਼ਿਆਦਾ ਕੱਟਣਾ ਹੁੰਦਾ, ਜਿੰਨੀ ਆਪਣੀ ਸਲਵਾਰ ਦੀ ਲੈਂਥ ਆ ਉਸ ਤੋਂ ਆਪਾਂ ਪੰਜ ਇੰਚ ਵੱਧ ਕੱਟ ਲੈਣਾ ਹੁੰਦਾ। ਤੇ ਇਹ ਆਪਾਂ ਨੇ ਪਹੁੰਚਾ ਜਾਣੀ ਬਿਆਲੀ ਇੰਚ ਸਲਵਾਰ ਦੇ ਹਿਸਾਬ ਨਾਲ ਕੱਟ ਲਿਆ। ਇਹਨਾਂ ਦੀ ਆਪਾਂ ਨੇ ਤਿੰਨ ਇੰਚ ਛੱਡ ਕੇ ਆਪਾਂ ਬਿਆਲੀ ਦੇ ਹਿਸਾਬ ਨਾਲ ਪਹੁੰਚਾ ਇਸ ਤਰ੍ਹਾਂ ਹੀ ਲਾ ਲੈਣਾ ਜਿਵੇਂ ਆਪਾਂ ਦੂਜੀ ਸਲਵਾਰ ਦਾ ਲਾਉਣਾ, ਪਰ ਇਹ ਪਹੁੰਚਾ ਥੋੜ੍ਹਾ ਜਿਹਾ ਆਪਾਂ ਚੌੜਾ ਲਾਉਣਾ ਹੁੰਦਾ, ਕਿਉਂਕਿ ਇਹਨਾਂ ਦਾ ਇਹਦੇ ਸਿਉਣ ਨਹੀਂ ਆਉਣੀ, ਆਪਾਂ ਇੱਥੇ ਸਿਉਣ ਨਹੀਂ ਲਿਆਉਣੀ ਹੁੰਦੀ, ਕੁੰਦਾ ਆਪਾਂ ਉੱਚਾ ਪਾਉਣਾ ਇਹਦਾ, ਤਾਂ ਕਰਕੇ ਆਪਾਂ ਜਿਹੜਾ ਪਹੁੰਚਾ ਇਹ ਛੇ ਇੰਚ ਤਿਆਰ ਕਰਾਂਗੇ। ਤੇ ਆਪਾਂ ਨੂੰ ਐਕਸਟਰਾ ਇਹਦੇ ਵਿੱਚ ਸਿਲਾਈ ਜੋਗਾ ਕੱਪੜਾ ਡੇਢ ਇੰਚ, ਦੋ ਇੰਚ, ਜਿੰਨਾ ਵੀ ਆਪਾਂ ਨੇ ਕੋਲੇ ਕੱਪੜਾ ਉਸ ਹਿਸਾਬ ਨਾਲ ਆਪਾਂ ਰੱਖ ਲੈਣਾ। ਇਹ ਆਪਣੇ ਕੋਲੇ ਸੀਗਾ ਇਹ ਕੱਪੜਾ ਇੰਨਾ ਅੱਠ ਇੰਚ ਕਮੀਜ਼ ਨਾਲੋਂ ਬਚਿਆ ਸੀ ਤੇ ਉਸ ਹਿਸਾਬ ਨਾਲ ਹੀ ਆਪਾਂ ਪਹੁੰਚਾ ਇਹਦਾ ਕਟਾਈ ਕਰ ਲਿਆ, ਕਿਉਂਕਿ ਛੇ ਇੰਚ ਆਪਾਂ ਮੂਹਰੀ ਰੱਖ ਕੇ ਤੇ ਇਹਦੀ ਮਤਲਬ ਉੱਪਰ ਨੂੰ ਇਹਦੀ ਕਾਟ ਪਾਵਾਂਗੇ ਤੇ ਨੀਚੇ ਤੋਂ ਇਹ ਪੰਜ ਇੰਚ ਤੱਕ ਆਪਣਾ ਪਜਾਮੀ ਵਾਂਗੂ ਹੁੰਦਾ, ਬਾਕੀ ਉੱਪਰੋਂ ਸਲਵਾਰ ਦੀ ਤਰ੍ਹਾਂ ਹੀ ਹੁੰਦੀ ਹੈ। ਤੇ ਬਸ ਇਹਦੇ ਹੋਰ ਇਹਦੀ ਕਟਾਈ ਕਰਨ ਲੱਗੇ ਬਸ ਇਹ ਧਿਆਨ ਰੱਖਣਾ ਵੀ ਪਹੁੰਚਾ ਆਪਣਾ ਜਿਹੜਾ ਪੰਜ ਇੰਚ ਵੱਧ ਰੱਖਣਾ ਹੁੰਦਾ। ਇਹ ਆਪਣੇ ਪਹੁੰਚੇ ਦੀ ਕਟਾਈ ਹੋ ਗਈ ਹੈ। ਹਾਂਜੀ, ਹੁਣ ਆਪਾਂ ਨੇ ਜੇ ਇਹਦਾ ਕੁੰਦਾ ਵੀ ਕੱਟ ਲਿਆ ਤੇ ਕੁੰਦੇ ਦੀ ਕਟਾਈ ਉਸੇ ਤਰ੍ਹਾਂ ਹੀ ਆਪਾਂ ਕਰਨੀ ਆ। ਘੇਰ ਆਪਾਂ ਜਿਹੜੇ ਹਿਸਾਬ ਨਾਲ ਮਰਜ਼ੀ ਰੱਖ ਲਈ, ਵੱਧ ਰੱਖ ਲਓ ਭਾਵੇਂ ਥੋੜ੍ਹਾ ਜਿਹਾ, ਭਾਵੇਂ ਘੱਟ ਰੱਖ ਲਓ, ਹਲਕੀ ਬਣਾਉਣੀ ਆ ਤਾਂ ਥੋੜ੍ਹਾ ਘੱਟ ਘੇਰ ਬਣਾ ਲਓ। ਇਹ ਉਸੇ ਤਰ੍ਹਾਂ ਹੀ ਕੁੰਦਾ ਕੱਟਣਾ ਆਪਾਂ ਜਿਸ ਤਰ੍ਹਾਂ ਆਪਾਂ ਦੂਜੀ ਸਲਵਾਰ ਦਾ ਕੱਟਦੇ ਹਾਂ। ਤੇ ਇਹਦੇ ਬਸ ਉਹੀ ਆਪਾਂ ਇਹਦਾ ਪੰਜ ਇੰਚ ਆਹ ਚੀਜ਼ ਆਪਣੀ ਆਹ ਦੇਖ ਸਕਦੇ ਤੁਸੀਂ, ਆਹ ਪੰਜ ਇੰਚ ਆਪਾਂ ਵੱਧ ਰੱਖਿਆ ਸੀ ਬਸ ਪਹੁੰਚਾ। ਇੱਥੋਂ ਆਪਣਾ ਕੁੰਦਾ ਜਿਹੜਾ ਇਹ ਸਿੱਧਾ ਤਿੱਖਾ ਕੁੰਦਾ ਹੀ ਕੱਟਣਾ, ਜਿਹੜੀ ਆਪਾਂ ਦੋ ਇੰਚ ਦੀ ਜਾਂ ਢਾਈ ਇੰਚ ਦੀ ਕਾਟ ਪਾਉਣੀ ਆ ਉਹ ਕਾਟ ਨਹੀਂ ਪੈਂਦੀ ਇਹਦੇ। ਤੇ ਇਹ ਆਪਾਂ ਸਿੱਧੀ ਲੰਬਾਈ ਰੱਖ ਕੇ ਉੱਥੋਂ ਆਪਾਂ ਸਿੱਧਾ ਹੀ ਕਾਟ ਪਾ ਦਿੰਦੇ ਇਹਦੀ ਇਸ ਤਰ੍ਹਾਂ ਝੋਲੀ ਤੱਕ। ਬਸ ਇਸੇ ਤਰ੍ਹਾਂ ਆਪਾਂ ਕੁੰਦੇ ਕੱਟਣੇ ਆ। ਤੇ ਆਹ ਆਪਣਾ ਜਿਹੜਾ ਪਹੁੰਚਾ ਹੋ ਗਿਆ ਪੰਜ ਇੰਚ ਵੱਧ ਹੈ। ਇਹ ਆਪਣਾ ਇੱਥੋਂ ਸਾਢੇ ਪੰਜ ਜਾਂ ਛੇ ਇੰਚ ਖੁੱਲ੍ਹਾ ਹੁੰਦਾ ਤੇ ਇਹਨਾਂ ਨੇ ਆਪਾਂ ਤੋਂ ਛੇ ਇੰਚ ਖੁੱਲ੍ਹਾ ਮਤਲਬ ਆਪਾਂ ਰੱਖਣਾ ਇਹ ਮੂਹਰੀ ਇਹਦੀ ਇੱਥੋਂ ਆਪਾਂ ਛੇ ਇੰਚ ਖੁੱਲ੍ਹੀ ਰੱਖ ਲੈਣੀ ਹੈ। ਛੇ ਇੰਚ ਖੁੱਲ੍ਹੀ ਰੱਖ ਕੇ ਫਿਰ ਆਪਾਂ ਜਿਹੜਾ ਪੰਜ ਇੰਚ ਛੱਡਿਆ ਸੀ, ਪੰਜ ਤੋਂ ਆਪਾਂ ਇੱਥੋਂ ਸੱਤ ਇੰਚ 'ਤੇ ਨਿਸ਼ਾਨ ਲਾ ਲੈਣਾ, ਇੱਕ ਇੱਕ ਇੰਚ ਸੱਤ ਇੰਚ 'ਤੇ ਲਾ ਲੈਣਾ। ਇਹ ਆਪਾਂ ਜਿਹੜੀ ਸਿਲਾਈ ਆਪਣੀ ਇਸ ਤਰ੍ਹਾਂ ਲੱਗੂਗੀ ਤੇ ਇੱਥੋਂ ਆਪਾਂ ਇਹਦੀ ਗਲਾਈ 'ਚ ਗਲਾਈ ਦੇ ਵਿੱਚ ਹੀ ਨਾਲ ਹੀ ਆਪਾਂ ਇਸ ਤਰ੍ਹਾਂ ਗਾਂਹ ਕੁੰਦੇ ਦੀ ਜਿਹੜੀ ਸਿਲਾਈ ਲਾ ਦੇਣੀ ਹੈ ਇਸੇ ਤਰ੍ਹਾਂ। ਆਹ ਆਪਾਂ ਫਾਲਤੂ ਜਿਹੜਾ ਇਹਦੇ ਵਿੱਚ ਕੱਪੜਾ ਇੰਨਾ ਇੰਨਾ ਇਹ ਆਪਾਂ ਕੱਟ ਦੇਣਾ ਤੇ ਇਸ ਤਰ੍ਹਾਂ ਆਪਾਂ ਇਹ ਕੁੱਕਿਆਂ ਵਾਲੀ ਸਲਵਾਰ ਜਿਹੜੀ ਹੈ ਇੱਦਾਂ ਹੀ ਬਣਦੀ ਹੈ। ਤੇ ਨੀਚੇ ਆਪਾਂ ਪੌਂਚੇ ਨਹੀਂ ਬਣਾਉਣੇ ਇਹਦੇ, ਬਸ ਇਹ ਇਸ ਤਰ੍ਹਾਂ ਹੀ ਫੋਲਡ ਕਰ ਦੇਣਾ ਇਹਨੂੰ। ਇੱਦਾਂ ਆਪਾਂ ਫੋਲਡ ਕਰਕੇ ਤੇ ਨੀਚੇ ਪੌ ਬੁਕਰਮ ਨਹੀਂ ਪਾਉਣੀ ਹੁੰਦੀ ਤੇ ਇਹ ਪਜਾਮੀ ਦੀ ਤਰ੍ਹਾਂ ਹੀ ਨੀਚੇ ਲੱਗਦੀ ਹੈ। ਤੇ ਆਪਾਂ ਇਸੇ ਤਰ੍ਹਾਂ ਹੀ ਇੱਥੇ ਫੋਲਡ ਕਰਕੇ ਪਜਾਮੀ ਵਾਂਗੂ ਲੇਟ ਦੇਣਾ। ਤੇ ਬਾਕੀ ਆਹ ਜਿਹੜੀ ਗਲਾਈ ਆਪਾਂ ਇਸੇ ਤਰ੍ਹਾਂ ਪਾ ਸਕਦੇ ਹਾਂ। ਤੇ ਬਾਕੀ ਵਲ ਜਿਹੜੇ ਪਾਉਣੇ ਆ, ਬੈਲਟ ਲਾਉਣੀ ਆ, ਉਹ ਸਾਰੀ ਆਪਾਂ ਦੂਜੀ ਸਲਵਾਰ ਦੀ ਤਰ੍ਹਾਂ ਹੀ ਲਗਾਉਣੀ ਆ। ਜਿਵੇਂ ਆਪਾਂ ਦੂਜੀ ਸਲਵਾਰ ਦੇ ਬੈਲਟ ਲਾਉਣੇ ਆ, ਵਲ ਪਾਉਣੇ ਆ, ਉਸੇ ਤਰੀਕੇ ਨਾਲ ਹੀ ਸਾਰੀ ਸਲਵਾਰ ਬਣਨੀ ਹੈ। ਤੇ ਇਹ ਸੀਗੀ ਕੂਕੇ ਵਾਲੀ ਸਲਵਾਰ ਦੀ ਕਟਾਈ। ਤੇ ਜੇ ਤੁਹਾਨੂੰ ਕੋਈ ਨਾ ਪਤਾ ਲੱਗਾ, ਤੁਸੀਂ ਪੁੱਛ ਸਕਦੇ ਹੋ। ਤੇ ਮੇਰੀ ਵੀਡੀਓ ਨੂੰ like, ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ।